ਅਖੀਰਲਾ ਗ੍ਰੰਥ ਆ। ਉਸ ਤੋਂ ਬਾਅਦ 994 ਚੌਕੜੀ ਯੁੱਗ ਬਾਅਦ ਨਾ ਧਰਤੀ ਬੋਲਣੀ ਤੇ ਨਾ ਨਾਰਦ ਹੀ ਬੋਲਣਾ ਅਕਾਲ ਪੁਰਖ ਦੇ ਨਾਲ, ਤੇ ਨਾ ਕਿਤੇ ਇਹ ਲਿਖਿਆ ਜਾਣਾ ਕਿਹੜਾ ਕਲਯੁਗ ਸੀ, ਉਹਦੀ ਅੰਤਮ ਵਾਰੀ ਦੇ ਵਿੱਚ ਪਰਮੇਸ਼ਰ ਨੇ ਗੱਲ ਕੀਤੀ। ਠੀਕ ਹੈ, ਤੁਹਾਨੂੰ ਇਹ ਸਮਾਂ ਮਿਲਿਆ, ਸਾਰਾ ਸੰਸਾਰ ਵਸਦਾ, ਕੋਈ ਅਮੀਰ, ਕੋਈ ਗਰੀਬ, ਕੋਈ ਕੁਛ, ਕੋਈ ਕੁਛ, ਲੇਕਿਨ ਸਾਰੇ ਪ੍ਰਭੂ ਤੋਂ ਖਾਲੀ ਦੇ ਖਾਲੀ ਨੇ। ਲੇਕਿਨ ਤੁਹਾਡਾ ਨਾਮ ਪਰਮੇਸ਼ਰ ਦੇ ਨਾਮ ਨਾਲ ਜਾਣਿਆ ਜਾਣਾ। ਉਹਨੇ ਕਿਹਾ ਕਿ ਜੋਧੇ ਸੂਰਬੀਰ ਤੇਰੀ ਇੱਕ ਸਰਣਾਈ ਆ, ਕਿਰਪਾ ਕਰ ਕਲਯੁਗ ਅੰਤਮ ਅੰਤਮ ਵਾਰੀ, ਵਾਸਤਾ ਤੇਰੇ ਚਰਨ ਟਿਕਾਈ ਆ। ਅੱਗੇ ਨਹੀਂ, ਵਾਸਤਾ ਮੈਂ ਕਿੱਥੇ ਰੱਖਿਆ? ਤੇਰੇ ਚਰਨਾਂ ਦੇ ਵਿੱਚ। ਕਦੋਂ? ਕਲਯੁਗ ਅੰਤਮ ਅੰਤਮ ਵਾਰੀ। ਕਿਉਂਕਿ ਧਰਨੀ ਨੂੰ ਵੀ ਪਤਾ ਸੀ ਕਿ ਮੇਰੇ ਉੱਤੇ ਪਰਮੇਸ਼ਰ ਹੁਣ ਕਿੰਨਾ ਚਿਰ ਰਹਿਣਾ। ਪਰਮੇਸ਼ਰ ਜਾਂਦਾ ਹੀ ਨਹੀਂ, ਮਰਦਾ ਜੰਮਦਾ ਨਹੀਂ। ਲੇਕਿਨ ਮੁਖਾਤਬ ਹੋਣ ਦਾ ਵਕਤ ਸੀ, ਜਦ ਧਰਨੀ ਵੀ ਮੁਖਾਤਬ ਆ ਤੇ ਸ਼ਬਦ ਵੀ ਮੁਖਾਤਬ ਆ, ਸਤਿਗੁਰੂ ਸ਼ਬਦ ਵੀ ਤੇ ਅਕਾਲ ਪੁਰਖ ਵੀ ਮੁਖਾਤਬ ਆ। ਉਹ ਇੱਕ ਦੇ ਨਾਲ ਖੇਲ ਹਲੇ ਵੀ ਚੱਲਦੀ ਆ, ਲੇਕਿਨ ਮੁਖਾਤਬ ਨਹੀਂ ਹੁੰਦਾ, ਮੁਖਾਤਬ ਨਹੀਂ ਹੁੰਦਾ। ਇਸ ਕਰਕੇ ਤੁਹਾਨੂੰ ਉਸ ਦੀ ਜਾਣਕਾਰੀ ਨਹੀਂ ਮਿਲਦੀ। ਉਸ ਦੀ ਜਾਣਕਾਰੀ ਅੰਦਰੋਂ ਬਾਹਰੋਂ ਤੁਹਾਨੂੰ ਤਦ ਹੀ ਮਿਲੂਗੀ ਜੇ ਤੁਸੀਂ ਆਪਣੇ ਅੰਦਰੋਂ ਸ਼ਬਦ ਦੇ ਨਾਲ ਜੁੜੋਗੇ। ਫਿਰ ਸ਼ਬਦ ਤੁਹਾਨੂੰ ਚੱਲਦਾ ਫਿਰਦਾ ਵੀ ਨਜ਼ਰ ਆਊਗਾ, ਸਾਹਮਣੇ ਵੀ ਨਜ਼ਰ ਆਊਗਾ ਤੇ ਸੁੱਤਿਆਂ ਪਿਆਂ ਵੀ ਨਜ਼ਰੀ ਆਊਗਾ। ਸਤਿਗੁਰੂ ਸ਼ਬਦ ਦੀ ਖੇਲ ਏਡੀ ਮਹਾਂਬਲੀ ਦੀ ਹੈ ਔਰ ਪਾਰ ਬ੍ਰਹਮ ਵੀ ਉਹਦੇ ਨਾਲ ਨਜ਼ਰੀ ਆਊਗਾ, ਕਿਉਂਕਿ ਉਹ ਦੋ ਨਹੀਂ ਗੇ, ਕਿੰਨੇ ਆ? ਇੱਕ। ਇੱਕ।